ਪੰਜਾਬ ਦੇ ਵਿੱਚ ਜੋ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਤੇਜ਼ ਹੋ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਵੱਡਾ ਫੇਰ ਬਦਲ ਹੋਵੇਗਾ। ਪੰਜਾਬ ਦੀ ਸਿਆਸਤ ਨੂੰ ਲੈ ਕੇ ਵੱਡਾ ਫੇਰ ਬਦਲ ਹੋਣ ਦੀਆਂ ਚਰਚਾਵਾਂ ਕੱਲ੍ਹ ਦੀਆਂ ਜੋ ਹੋਰ ਜ਼ੋਰ ਫੜ ਗਈਆਂ ਨੇ ਅੱਜ ਸਵੇਰ ਤੋਂ, ਜੋ ਕਿ ਪੰਜਾਬ ਦੇ ਵਿੱਚ ਮੰਤਰੀ ਬਦਲੇ ਜਾਂਦੇ ਨੇ, ਅਫਸਰਸ਼ਾਹੀ ਬਦਲੀ ਜਾਂਦੀ ਹੈ, ਲੇਕਿਨ ਅੱਜ ਵੱਡਾ ਧਮਾਕਾ ਹੋਣ ਦੀ ਸੰਭਾਵਨਾ ਹੈ, ਜਿਸ ਨੂੰ ਲੈ ਕੇ ਚਰਚਾਵਾਂ ਹੋਰ ਤੇਜ਼ ਹੁੰਦੀਆਂ ਜਾ ਰਹੀਆਂ ਨੇ, ਜੋ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸਥਿਤੀ ਸਪਸ਼ਟ ਹੁੰਦੀ ਨਜ਼ਰ ਆਵੇਗੀ। ਕਰਤਾਰ ਸਿੰਘ ਸੰਧਵਾਂ, ਜਿਨ੍ਹਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਕਰਤਾਰ ਸਿੰਘ ਸੰਧਵਾਂ ਨੂੰ ਸੀਐਮ ਦੀ ਕੁਰਸੀ ਤੇ ਬਿਠਾਉਣ ਵਾਸਤੇ ਸੰਦੀਪ ਪਾਠਕ ਤੇ ਰਾਘਵ ਚੱਢਾ ਤੇ ਹੋਰ ਦਿੱਲੀ ਤੋਂ ਲੀਡਰਸ਼ਿਪ ਜਿਹੜੀ ਹੈ ਪੰਜਾਬ ਵਿੱਚ ਆ ਗਈ ਹੈ। ਇਸ ਨੂੰ ਲੈ ਕੇ ਚਰਚਾਵਾਂ ਹੋਰ ਜ਼ੋਰ ਫੜ ਗਈਆਂ ਨੇ। ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਕਾਂਗਰਸ ਸਰਕਾਰ ਦੇ ਵੇਲੇ ਹੋਇਆ, ਕਾਂਗਰਸ ਸਰਕਾਰ ਦੇ ਵਕਤ ਕਲੇਸ਼ ਪਿਆ ਸੀਐਮ ਬਦਲਣ ਨੂੰ ਲੈ ਕੇ। ਕੈਪਟਨ ਅਮਰਿੰਦਰ ਸਿੰਘ ਨੂੰ ਜਿਸ ਦਿਨ ਸੀਐਮ ਦੀ ਕੁਰਸੀ ਤੋਂ ਲਾਹਿਆ ਗਿਆ, ਤਾਂ ਉਸ ਦਿਨ ਸਵੇਰ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਰੇੜਕਾ ਚੱਲਦਾ ਰਿਹਾ। ਰਾਹੁਲ ਗਾਂਧੀ ਦੀ ਪੂਰੀ ਟੀਮ ਪੰਜਾਬ ਵਿੱਚ ਪਹੁੰਚੀ ਹੋਈ ਸੀ ਔਰ ਨਵਜੋਤ ਸਿੰਘ ਸਿੱਧੂ, ਸੁਨੀਲ ਕੁਮਾਰ ਜਾਖੜ, ਓਪੀ ਸੋਨੀ, ਇਸ ਤਰ੍ਹਾਂ ਦੇ ਵੱਡੇ ਲੀਡਰ ਜਿਹੜੇ ਸਟੇਜ ਤੇ ਮੌਜੂਦ ਸੀ। ਸੋ ਜੋ ਸੀਐਮ ਪ੍ਰਸ਼ਾਸਨ ਹੁੰਦਾ ਹੈ, ਸੀਐਮ ਦੀ ਸਿਕਿਉਰਿਟੀ ਹੁੰਦੀ ਹੈ, ਸੀਐਮ ਦੇ ਜਿਹੜੇ ਲੈਂਡ ਕਰੂਜ਼ਰ ਹੁੰਦੀਆਂ ਨੇ, ਉਹਨਾਂ ਦੇ ਡਰਾਈਵਰਾਂ ਆਪਣੀਆਂ ਆਪਣੀਆਂ ਗੱਡੀਆਂ ਨੂੰ ਸਟਾਰਟ ਰੱਖਿਆ ਹੋਇਆ ਸੀ ਕਿ ਕਿਸ ਨੂੰ ਸੀਐਮ ਐਲਾਨਣਗੇ ਔਰ ਲੈਂਡ ਕਰੂਜ਼ਰ ਔਰ ਸਿਕਿਉਰਿਟੀ ਉਸੇ ਪਾਸੇ ਨੂੰ ਚਲੀ ਜਾਵੇਗੀ। ਸੋ ਚਰਚਾ ਬਣੀ ਹੋਈ ਸੀ, ਜਦੋਂ ਸੀਐਮ ਬਦਲਿਆ ਜਾਂਦਾ ਹੈ ਕਾਂਗਰਸ ਸਰਕਾਰ ਦੇ ਵਿੱਚ, ਤਾਂ ਪਹਿਲਾ ਨਾਮ ਆ ਜਾਂਦਾ ਸੀ ਸੁਖਜਿੰਦਰ ਸਿੰਘ ਰੰਧਾਵਾ ਦਾ। ਸੁੱਖੀ ਰੰਧਾਵਾ ਦਾ ਅੱਧਾ ਘੰਟਾ ਨਾਮ ਚੱਲਿਆ। ਸੁੱਖੀ ਰੰਧਾਵਾ ਦੇ ਘਰ ਵਿੱਚ ਲੱਡੂ ਤਿਆਰ ਹੋ ਗਏ। ਕਹਿੰਦੇ ਲੱਡੂਆਂ ਦੇ ਹਲਵਾਈਆਂ ਨੂੰ ਕਹਿ ਦਿੱਤਾ ਗਿਆ, ਲੱਡੂਆਂ ਨੂੰ ਜਿਹੜਾ ਕਿ ਪੇਟੀਆਂ ਭਰ ਭਰ ਕੇ ਸੁੱਖੀ ਰੰਧਾਵਾ ਦੇ ਪਿੰਡ ਡੇਰਾ ਬਾਬਾ ਨਾਨਕ ਉੱਥੇ ਪਹੁੰਚਣੇ ਸ਼ੁਰੂ ਹੋ ਗਈਆਂ। ਲੇਕਿਨ ਲੈਂਡ ਕਰੂਜ਼ਰ ਰਸਤੇ ਵਿੱਚ ਪਹੁੰਚਿਆ ਸੀ ਤਾਂ ਪਿੱਛੋਂ ਫੋਨ ਆ ਗਿਆ ਲੈਂਡ ਕਰੂਜ਼ਰ ਸਿਕਿਉਰਿਟੀ ਨੂੰ ਕਿ ਸੁੱਖੀ ਰੰਧਾਵਾ ਨਹੀਂ, ਨਵਜੋਤ ਸਿੰਘ ਸਿੱਧੂ ਸੀਐਮ ਹੋਣਗੇ। ਨਵਜੋਤ ਸਿੰਘ ਸਿੱਧੂ ਦੇ ਘਰਾਂ ਨੂੰ ਅੰਮ੍ਰਿਤਸਰ ਨੂੰ ਗੱਡੀਆਂ ਮੁੜੀਆਂ ਲੈਂਡ ਕਰੂਜ਼ਰ, ਔਰ ਉੱਧਰ ਲੱਡੂਆਂ ਦੀਆਂ ਜਿਹੜੀਆਂ ਤਿਆਰੀਆਂ ਹੋ ਗਈਆਂ। ਲੇਕਿਨ 15 ਮਿੰਟ ਬਾਅਦ ਸੀਐਮ ਬਦਲ ਦਿੱਤਾ ਗਿਆ, ਸੀਐਮ ਦਾ ਨਾਮ ਸਾਹਮਣੇ ਆ ਗਿਆ ਓਪੀ ਸੋਨੀ। ਹੁਣ ਓਪੀ ਸੋਨੀ ਜਿਹੜੇ ਕਿ ਉਹ ਵੀ ਅੰਮ੍ਰਿਤਸਰ ਦੇ ਵਿੱਚ ਸੀ, ਉੱਥੋਂ ਕੋਈ ਜ਼ਿਆਦਾ ਦੂਰੀ ਨਹੀਂ ਸੀ ਨਵਜੋਤ ਸਿੰਘ ਸਿੱਧੂ ਤੇ ਓਪੀ ਸੋਨੀ ਦੇ ਵਿਚਕਾਰ। ਲੈਂਡ ਕਰੂਜ਼ਰ ਉੱਥੇ ਹੀ ਰੁਕ ਗਈਆਂ ਕਿ ਹੁਣ ਪਹਿਲਾਂ ਫੈਸਲਾ ਹੋ ਜਾਵੇ ਵੀ ਨਵਜੋਤ ਸਿੰਘ ਸਿੱਧੂ ਦੇ ਘਰਾਂ ਨੂੰ ਮੋੜਨੀਆਂ ਨੇ ਜਾਂ ਲੈਂਡ ਕਰੂਜ਼ਰ ਜਿਹੜੇ ਕਿ ਓਪੀ ਸੋਨੀ ਦੇ ਘਰਾਂ ਨੂੰ ਮੋੜਨੀਆਂ ਨੇ। ਤਾਂ ਫਿਰ ਲੈਂਡ ਕਰੂਜ਼ਰ ਉੱਥੇ ਰੁਕ ਜਾਂਦੀਆਂ ਨੇ, ਸਿਕਿਉਰਿਟੀ ਉੱਥੇ ਰੁਕ ਜਾਂਦੀ ਹੈ। ਲੇਕਿਨ ਜਦੋਂ ਸ਼ਾਮ ਦੇ 4 ਵੱਜ ਜਾਂਦੇ ਨੇ ਤਾਂ ਉਸ ਵਕਤ ਆਵਾਜ਼ ਆ ਜਾਂਦੀ ਹੈ ਚਰਨਜੀਤ ਚੰਨੀ। ਚਰਨਜੀਤ ਚੰਨੀ ਨੂੰ ਸੀਐਮ ਐਲਾਨ ਦਿੱਤਾ ਗਿਆ ਰਾਹੁਲ ਗਾਂਧੀ ਦੇ ਵੱਲੋਂ, ਔਰ ਉੱਥੋਂ ਲੈਂਡ ਕਰੂਜ਼ਰ ਮੁੜੀਆਂ, ਸਿੱਧੀਆਂ ਚਮਕੌਰ ਸਾਹਿਬ ਪਹੁੰਚ ਜਾਂਦੀਆਂ ਨੇ। ਸੋ ਉਹੀ ਸਥਿਤੀ ਹੁਣ ਫਿਰ ਪੈਦਾ ਹੋ ਗਈ ਹੈ।
2000 ਜਿਹੜੀ 22 ਵਾਲੀ, 21 ਵਾਲੀ ਸਥਿਤੀ ਉਹ ਸਾਹਮਣੇ ਆ ਗਈ ਹੈ ਕਿ ਦੋ ਚਿਹਰੇ ਸੀਐਮ ਦੇ ਲਈ ਜੋ ਫਾਈਨਲ ਕੀਤੇ ਜਾ ਰਹੇ ਨੇ ਕਿ ਸੀਐਮ ਬਦਲਣਾ ਹੀ ਬਦਲਣਾ ਹੈ ਆਮ ਆਦਮੀ ਪਾਰਟੀ ਨੇ। 2.5 ਸਾਲਾਂ ਦੇ ਵਿੱਚ ਜੋ Bhagwant mann ਦੀ ਸਰਕਾਰ ਦੇ ਰਹਿਨੁਮਾਈ ਹੇਠ ਕੋਈ ਕੰਮ ਨਹੀਂ ਹੋਇਆ, ਜੋ ਕਿ ਅਫਸਰਸ਼ਾਹੀ ਬਦਲੀ ਜਾ ਰਹੀ ਸੀ, ਮੰਤਰੀ ਬਦਲੇ ਜਾ ਰਹੇ ਸੀ, ਲੇਕਿਨ ਉਹ ਨਤੀਜਾ ਸਾਹਮਣੇ ਨਹੀਂ ਆ ਰਿਹਾ ਸੀਗਾ, ਜਿਸ ਨੂੰ ਲੈ ਕੇ ਹੁਣ ਸੀਐਮ ਬਦਲਣ ਵਾਸਤੇ ਸੋਚਿਆ ਜਾ ਰਿਹਾ ਕਿ ਸੀਐਮ ਇੱਕ ਪਾਸੇ ਬਿਮਾਰ ਹੋਏ ਹੋਏ ਨੇ, ਉਹ ਹਸਪਤਾਲ 'ਚ ਦਾਖਲ ਨੇ। ਜਿਵੇਂ ਹੀ ਕੱਲ੍ਹ ਸੰਦੀਪ ਪਾਠਕ ਜੀ ਆਏ ਨੇ ਔਰ ਉਹਨਾਂ ਦਾ ਹਾਲ ਚਾਲ ਪੁੱਛਿਆ ਉਹਨਾਂ ਤੋਂ, ਜਿਹੜਾ ਕਿ ਇਹ ਸਥਿਤੀ ਸਾਹਮਣੇ ਆ ਰਹੀ ਹੈ ਕਿ ਸੀਐਮ ਦੀ ਹਾਲਾਤ ਬਹੁਤ ਗੰਭੀਰ ਬਣੇ ਹੋਏ ਨੇ। ਪੰਜਾਬ ਵਿੱਚ ਕਾਰਜਕਾਰੀ ਸੀਐਮ ਹੀ ਨਹੀਂ, ਪਰਮਾਨੈਂਟ ਸੀਐਮ ਲਾਇਆ ਜਾਵੇ। ਸੋ ਪਰਮਾਨੈਂਟ ਸੀਐਮ ਲਾਉਣ ਵਾਸਤੇ ਦੋ ਚਿਹਰੇ ਸਾਹਮਣੇ ਆ ਗਏ ਨੇ, ਇੱਕ ਕੁਲਤਾਰ ਸਿੰਘ ਸੰਧਵਾਂ ਤੇ ਦੂਸਰਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਹੁਣ ਦੋਨਾਂ ਚਿਹਰਿਆਂ ਦੇ ਉੱਪਰ ਜਿਹੜਾ ਕਿ ਚਰਚਾ ਵੀ ਹੋ ਰਹੀ ਹੈ, ਦਿੱਲੀ ਤੋਂ ਜਿਹੜੇ ਹੋਰ ਲੀਡਰ ਆ ਰਹੇ ਨੇ, ਦੋਨਾਂ ਚਿਹਰਿਆਂ ਦੇ ਵਿੱਚੋਂ ਕਿਸ ਨੂੰ ਸੀਐਮ ਲਾਇਆ ਜਾਵੇਗਾ, ਜੋ ਕਿ ਕਾਰਜਕਾਰੀ ਨਹੀਂ, ਜਿਹੜਾ ਕਿ ਸੀਐਮ ਲਾਉਣ ਵਾਸਤੇ ਸੋਚਿਆ ਜਾ ਰਿਹਾ ਕਿ ਪਰਮਾਨੈਂਟ ਸੀਐਮ ਲਾ ਦਿੱਤਾ ਜਾਵੇ, ਕਿਉਂਕਿ ਮੁੱਖ ਮੰਤਰੀ Bhagwant mann ਨੂੰ ਸਿਰਫ ਪੰਜਾਬ ਦੀ ਪ੍ਰਧਾਨਗੀ ਦਿੱਤੀ ਜਾਵੇ। ਸੋ ਇਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਨੇ। ਸਿਕਿਉਰਿਟੀ ਜਿਹੜੀ ਹੈ ਸੀਐਮ ਦੀ, ਉਹ ਤਾਂ ਸੰਧਵਾਂ ਪਹੁੰਚ ਵੀ ਗਈ ਸੀ ਸੰਧਵਾਂ ਪਿੰਡ ਦੇ ਵਿੱਚ, ਜੋ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਅੱਜ ਸੋਸ਼ਲ ਮੀਡੀਆ ਤੇ ਵੀ ਦੱਸ ਰਹੇ ਨੇ ਕਿ ਅਜਿਹਾ ਕੁਝ ਨਹੀਂ ਹੈ, ਅਫਵਾਹਾਂ ਨੇ, ਲੇਕਿਨ ਜੋ ਉਹਨਾਂ ਦਾ ਚਿਹਰੇ ਤੋਂ ਮੁਸਕਰਾਹਟ ਨਜ਼ਰ ਆ ਰਹੀ, ਇੱਥੋਂ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਜ਼ਰੂਰ ਸਾਹਮਣੇ ਆ ਰਿਹਾ ਹੈ ਕਿ ਕੁਝ ਨਾ ਕੁਝ ਜਿਹੜਾ ਕਿ ਅੰਦਰ ਗੜਬੜ ਹੋ ਰਹੀ ਹੈ, ਜੋ ਕਿ ਕੁਲਤਾਰ ਸਿੰਘ ਸੰਧਵਾਂ ਦੇ ਗ੍ਰਹਿ ਵਿਖੇ ਸਿਕਿਉਰਿਟੀ ਪਹੁੰਚਣੀ ਸ਼ੁਰੂ ਹੋ ਗਈ ਹੈ। ਸੀਐਮ ਦੀ ਸਿਕਿਉਰਿਟੀ ਔਰ ਲੈਂਡ ਕਰੂਜ਼ਰ ਪਹੁੰਚਣ ਵਾਸਤੇ ਉਹ ਉਡੀਕਾਂ ਵਿੱਚ ਬੈਠੀਆਂ ਨੇ। ਲੈਂਡ ਕਰੂਜ਼ਰ ਜਿਹੜੀਆਂ ਸਟਾਰਟ ਖੜੀਆਂ ਨੇ ਕਿ ਸੰਧਵਾਂ ਨੂੰ ਮੋੜਨੀਆਂ ਨੇ ਜਾਂ ਦਿੜਬਾ ਨੂੰ ਮੋੜਨੀਆਂ ਨੇ, ਕਿਉਂਕਿ ਹਰਪਾਲ ਸਿੰਘ ਚੀਮਾ ਜੋ ਦਿੜਬਾ ਤੋਂ ਵਿਧਾਇਕ ਨੇ ਔਰ ਉਹਨਾਂ ਦਾ ਹਲਕਾ ਔਰ ਉਹਨਾਂ ਦਾ ਜਿਹੜਾ ਦਿੜਬਾ ਦੇ ਵਿੱਚ ਹੀ ਪੈਂਦਾ ਪਿੰਡ ਵੀ, ਹੁਣ ਕਿਹੜੇ ਪਾਸੇ ਨੂੰ ਮੁੜਦੀਆਂ ਨੇ ਲੈਂਡ ਕਰੂਜ਼ਰ, ਇਹ ਉਹੀ ਸਥਿਤੀ ਬਣੀ ਹੋਈ ਹੈ। ਲੇਕਿਨ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸਥਿਤੀ ਕਲੀਅਰ ਹੋਵੇਗੀ। ਸ਼ਾਮਾਂ ਤੱਕ ਕੁਛ ਨਾ ਕੁਛ ਵੱਡਾ ਧਮਾਕਾ ਹੋ ਸਕਦਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੱਡਾ ਬਦਲਾਅ ਹੋਵੇਗਾ।